ਜ਼ਿਲ੍ਹਾ ਪੁਲਿਸ ਬਰਨਾਲਾ ਵਧਾਈ ਦੀ ਪਾਤਰ ਹੈ। ਜਿੰਨੀ ਪੁਲਿਸ ਟੀਮ ਹੈ, ਚਾਹੇ ਉਹ ਚੌਂਕੀ ਇੰਚਾਰਜ ਬੱਸ ਸਟੈਂਡ ਬਰਨਾਲਾ, ਚਾਹੇ ਉਹ ਡੀਐਸਪੀ ਬਰਨਾਲਾ, ਚਾਹੇ ਮਾਨਯੋਗ
ਨਹੀਂ, ਉਹ ਬੱਚੇ ਦੇ ਪਾਓ, ਬੱਚੇ ਦੇ ਪਾਓ, ਸਾਡੇ ਨਹੀਂ ਪਾਉਣਾ।
ਚਾਹੇ ਸਾਡੇ ਐਸਪੀ ਮੰਡ ਸਾਹਿਬ ਹੈ, ਚਾਹੇ ਸਾਡੇ
ਬੱਚੇ ਦੇ ਪਾਓ, ਬੱਚੇ ਬਾਈ ਇਧਰ ਇੱਕ ਨੰਨੀ ਮੁੰਨੀ ਜਾਨ ਸੀ ਤੇ ਉਹਦੇ ਲਈ ਦਿਨ ਰਾਤ ਜਿਹੜਾ ਬਰਨਾਲਾ ਪੁਲਿਸ ਨੇ, ਬਹੁਤ ਸਾਰੇ ਅਫਸਰ ਇਨਵੋਲਵ ਰਹੇ, ਕਿੰਨੇ ਵਹੀਕਲ ਇਨਵੋਲਵ ਰਹੇ। ਮੈਨੂੰ ਲੱਗਦਾ ਰਾਜਸਥਾਨ ਤੇ ਮੱਧ ਪ੍ਰਦੇਸ਼ ਦੀ ਸਟੇਟ ਤੱਕ ਜਾ ਕੇ ਉੱਥੋਂ ਦੀਆਂ ਰੇਡਿੰਗ ਟੀਮਾਂ ਗਈਆਂ ਤੇ ਇਹੀ ਕਾਮਯਾਬੀ ਹੈ। ਤੇ ਜਿਹੜੀਆਂ ਇਹ ਦੁਆਵਾਂ ਹੁਣ ਇਹ ਦੇ ਰਹੇ ਆ, ਅਹੁਦੇ, ਵਹੀਕਲ ਤੇ ਜਿਹੜੀਆਂ ਤੁਹਾਨੂੰ ਕੁਰਸੀਆਂ ਤਾਂ ਉਸ ਮਿਲਦੀਆਂ ਰਹਿੰਦੀਆਂ ਤੁਹਾਨੂੰ ਨੌਕਰੀ ਦੇ ਨਾਲ ਨਾਲ, ਜਿਹੜੀਆਂ ਇਹ ਦੁਆਵਾਂ ਜਿਹੜੀਆਂ ਮਿਲ ਰਹੀਆਂ, ਇਹ ਵਿਜ਼ੀਬਲ ਨਹੀਂ ਹੁੰਦੀਆਂ ਹੈਗੀਆਂ, ਇਹਨਾਂ ਦਾ ਅਸਰ ਹੁੰਦਾ ਹੈ। ਤੇ ਮੈਨੂੰ ਲੱਗਦਾ ਵੀ ਅੱਜ ਬਰਨਾਲਾ ਪੁਲਿਸ ਨੇ ਉਹ ਸਾਰੀਆਂ ਦੁਆਵਾਂ ਹੀ ਇਕੱਠੀਆਂ ਕਰਕੇ ਇਹਨਾਂ ਦੀ ਝੋਲੀ ਪਾਈ।
ਬੋਲੇ ਸੋ ਨਿਹਾਲ।
ਇਹਦੇ ਇਹਦੇ ਵਿੱਚ ਅੱਜ ਨੌਂ ਜਣੇ ਆ ਜਿਹੜੇ ਟੋਟਲ ਗ੍ਰਿਫਤਾਰ ਹੋਏ ਆ। ਉਹਦੇ ਵਿੱਚੋਂ ਜਿਹੜਾ ਮੇਨ ਕਲਪ੍ਰਿਟ ਸੀਗੇ, ਇੱਕ ਜਿਹੜੀ ਲੇਡੀ ਤੇ ਇੱਕ ਜਿਹੜਾ ਸੁਰੱਖਿਆ ਹਾਂ ਸੁਰੱਖਿਆ ਸੁਰੱਖਿਆ ਜਿਹੜਾ ਹਸਪੀਟਲ ਹੈ ਜਿਹੜਾ ਲੁਧਿਆਣੇ ਆ, ਉਹਦੇ ਜਿਹੜੇ ਇੱਕ ਉਹਨੂੰ ਕਹਿ ਸਕਦੇ ਝੋਲਾ ਛਾਪ ਡਾਕਟਰ ਹੈ, ਉਹ ਇਨਵੋਲਵ ਸੀ। ਉਹਨਾਂ ਦੇ ਕਹਿਣ ਤੇ ਦੋ ਲੱਖ ਰੁਪਇਆ ਦਾ ਉਹਨਾਂ ਨੇ ਜਿਹੜਾ ਕੀਤਾ ਸੀਗਾ ਜਿਹੜਾ ਬੱਚੇ ਨੂੰ ਕਿਡਨੈਪ ਕਰਾਉਣ ਲਈ। ਤੇ ਇਹਦੇ ਵਿੱਚ ਦੋ ਅਕਿਊਜ਼ਡ ਜਿਹੜੇ ਲੁਧਿਆਣੇ ਜਿਹੜੀ ਆਪਣੇ ਇੰਡੀਆ ਦੀ ਸਭ ਤੋਂ ਵੱਡੀ ਡਕੈਤੀ ਹੋਈ ਸੀ, ਤੇ ਉਹ ਜਿਹੜੇ ਦੋ ਅਕਿਊਜ਼ਡ ਉਹੀ ਸੀ ਜਿਹੜੇ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਹੈ ਜਿਹੜੇ ਉਹ ਬੇਲ ਆਊਟ ਹੋਏ ਆ, ਦੋ ਜਾਣੇ ਉਹ ਸੀ ਇਨਵੋਲਵ।
ਸਰ, ਜਿਹੜੇ ਹਸਪਤਾਲ ਦਾ ਨਾਮ ਆ ਰਿਹਾ, ਉਹਦੇ ਪ੍ਰਤੀ ਵੀ ਕੋਈ ਹਾਲਤ ਕਾਰਵਾਈ ਹੋ ਰਹੀ ਹੈ?
ਨਹੀਂ, ਦੇਖੋ, ਬਹੁਤ ਮਾੜੀ ਗੱਲ ਹੈ। ਇੱਕ ਜਿਹੜੀ ਡਾਕਟਰ ਕੋਲੇ ਉਹ ਜਾਂਦੇ ਆ ਤਾਂ ਉਹਨੂੰ ਦੂਜੀ ਗੱਲ ਉਹਦੇ ਕੋਲੇ ਡਿਗਰੀ ਨਾ ਹੋਣਾ, ਇਲਾਜ ਕਰਨਾ। ਅਸੀਂ ਐਸਐਸਪੀ ਸਾਹਿਬ ਨੇ ਅੱਜ ਹੀ ਉਹਨੂੰ ਲਿਖ ਕੇ ਉੱਥੋਂ ਦੇ ਇਹਦੇ ਚ ਹੈਲਥ ਮਿਨਿਸਟਰ ਸਾਹਿਬ ਦੇ ਵੀ ਧਿਆਨ ਚ ਲਿਆਉਣਗੇ ਤੇ ਨਾਲ ਨਾਲ ਇਹਦੇ ਚ ਲਿਖ ਕੇ ਉੱਥੋਂ ਦੇ ਸਿਵਲ ਸਰਜਨ ਨੂੰ ਵੀ ਲਿਖ ਕੇ ਭੇਜਣਗੇ ਤੇ ਤਾਂ ਕਿ ਉਹਨੂੰ ਅੱਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਵੇ ਤੇ ਹਸਪੀਟਲ ਸੀਲ ਵੀ ਹੋਵੇ।
ਸਰ, ਉਹ ਬੱਚਾ ਜਿਹੜਾ ਸਪੁਰਦ ਕਰ ਦਿੱਤਾ ਗਿਆ?
ਹਾਂਜੀ, ਬੱਚਾ ਪੇਰੈਂਟਸ ਦੇ ਸਪੁਰਦ ਕਰਤਾ ਤੇ ਲੋਕ ਬਹੁਤ ਖੁਸ਼ ਹੈ ਤੇ ਅਸੀਂ ਤਾਂ ਆਪ ਇਸ ਗੱਲ ਲਈ ਸਪੈਸ਼ਲੀ ਖੁਸ਼ ਹਾਂ ਤੇ ਇਸ ਟੀਮ ਨੂੰ ਜਿਹੜਾ ਸਪੈਸ਼ਲੀ ਜਿਹੜਾ ਡੀਜੀ ਪੰਜਾਬ ਵੱਲੋਂ ਕੈਸ਼ ਰਿਵਾਰਡ ਤੇ ਜਿਹਦੀ ਉਹ ਕਹਿੰਦੇ ਸੀ ਜਿਹਦੀ ਵੀ ਤੁਸੀਂ ਰਿਕਮੈਂਡ ਕਰੋਗੇ ਉਹਨੂੰ ਹੀ ਪ੍ਰਮੋਸ਼ਨ ਦੇਵਾਂਗੇ, ਕਿਉਂਕਿ ਸਾਡੇ ਲਈ ਇੱਕ ਲਾਈਫ ਬੜੀ ਇੰਪੋਰਟੈਂਟ। ਤੇ ਦੂਜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ, ਥੋੜੇ ਜਿਹੇ ਸਮੇਂ ਦੇ ਵਿੱਚ ਹੀ ਦੋ ਬੱਚੇ, ਇੱਕ ਪਹਿਲਾਂ ਸੱਤ ਸਾਲ ਦਾ ਸੀ ਤੇ ਇੱਕ ਦੋ ਸਾਲ ਦਾ ਬੱਚਾ ਹੈ ਜਿਹੜਾ ਅਸੀਂ ਇਹ ਪੁਲਿਸ ਜਿਹੜੀ ਹੈ ਲੋਕਾਂ ਲਈ ਦੁਬਾਰਾ ਫਿਰ ਵਿਸ਼ਵਾਸ ਦਿਵਾਉਣੇ ਹੈ। ਪੁਲਿਸ ਹਮੇਸ਼ਾ ਹੀ ਦੁੱਖ ਸੁੱਖ ਦੇ ਨਾਲ ਉਹਨਾਂ ਦੇ ਖੜੀ ਹੈ। ਪੁਲਿਸ ਲੋਕਾਂ ਦੀ ਤਕਲੀਫ ਨੂੰ ਆਪਦੀ ਤਕਲੀਫ ਮੰਨਦੀ ਹੈ। ਅੱਜ ਇਹ ਬੱਚਾ ਅਸੀਂ ਇਹ ਨਹੀਂ ਦੇਖਿਆ ਗਿਆ ਕਿ ਵੀ ਝੁੱਗੀ ਝੌਂਪੜੀ ਵਾਲਿਆਂ ਦਾ ਬੱਚਾ ਜਾਂ ਕੋਈ ਬੱਚਾ, ਸਾਡੇ ਲਈ ਇੱਕ ਨੰਨਾ ਮੁੰਨਾ ਬੱਚਾ ਤੇ ਉਹਦੀ ਜਾਨ ਬੜੀ ਕੀਮਤੀ ਸੀ ਤੇ ਉਹ ਅਸੀਂ ਬੱਚੇ ਨੂੰ ਬਚਾਉਣ ਚ ਕੰਮ
ਸਰ, ਪੰਜਾਬ ਪੁਲਿਸ ਇੱਕ ਵੱਡੀ ਜ਼ਿੰਮੇਵਾਰੀ ਵੀ ਲੈਣ ਜਾ ਰਹੀ ਹੈ ਇਸ ਬੱਚੇ ਦੇ ਪ੍ਰਤੀ।
ਉਹ ਉਹ ਉਹਦੇ ਚ ਹਾਂ ਹਾਂ ਜਿਹੜੀ ਅੱਛੀ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੂੰਗਾ, ਕਿਉਂਕਿ ਸ਼ਾਇਦ ਇਹ ਬੱਚਾ ਨੇ ਸਾਡੇ ਨਾਲ ਕਿਵੇਂ ਸੰਬੰਧ ਜੋੜਨਾ ਸੀ।
ਇਹ
ਇਹ ਇਹ ਇਹ ਸੰਬੰਧ ਹੈ ਜਿਹੜਾ ਉਹ ਅਸੀਂ ਇਹਦਾ ਜਿਹੜੀ ਟੈਂਥ ਤੱਕ ਜਿਹੜੀ ਹੈ, ਹਾਇਰ ਸੈਕੰਡਰੀ ਤੱਕ ਜਿਹੜੀ ਐਜੂਕੇਸ਼ਨ ਹੈ, ਉਹਦੇ 'ਚ ਅਸੀਂ ਕਿਹਾ ਵੀ ਇਹਨੂੰ ਜਿਹੜਾ ਬਰਨਾਲੇ ਦਾ ਬੈਸਟ ਸਕੂਲ ਹੈ, ਪੇਰੈਂਟਸ ਦੀ ਮਰਜ਼ੀ ਦੇ ਨਾਲ ਜਿੱਥੇ ਉਹ ਪੜ੍ਹਨਾ ਚਾਹੂਗਾ, ਇਹਦਾ ਸਾਰਾ ਪੜ੍ਹਾਈ ਦਾ ਖਰਚਾ, ਇਹਦੀਆਂ ਕਿਤਾਬਾਂ ਦਾ ਖਰਚਾ ਤੇ ਇਹਦੇ ਯੂਨੀਫਾਰਮ ਦਾ ਖਰਚਾ ਅਸੀਂ ਆਪਦਾ ਵਾਅਦਾ ਕੀਤਾ ਵੀ ਅਸੀਂ ਇਹ ਦੇਵਾਂਗੇ।
ਕੀ ਨਾਮ ਹੈ ਆਪਣਾ? ਹਾਂ ਹਾਂ ਯੂਵਕ ਕਦੋਂ ਆਪਣਾ ਬੱਚਾ ਕਿਡਨੈਪ ਹੋਇਆ ਸੀ, ਕਿੰਨੇ ਸਾਲ ਦਾ ਸੀ, ਕੀ ਗੱਲ ਹੋਈ ਸੀ ਔਰ ਪੁਲਿਸ ਨੇ ਅੱਜ ਵਾਪਸ ਰੱਖ ਦਿੱਤਾ ਹੈ? ਥੋੜੀ ਆਈਡੀ ਨੀਵੀਂ ਕਰ ਲਓ ਜੀ ਏਰੀਆ ਦੀ।
ਆ ਗੋਦੀ 'ਚ ਬਾਈ ਦੇ ਇੱਕ ਮੁੰਡਾ ਆ। ਹਾਂ,
ਬੁੱਧੀ ਵਾਲਾ ਭੈਣ।
ਬਾਈ ਬਾਈ ਦੋ ਮੁੰਡੇ ਸੀਗੇ ਮੋਟਰਸਾਈਕਲ ਤੇ, ਉਹ ਲੈ ਗਏ। ਹਾਂ, ਹੋ ਗਿਆ ਹਫਤਾ ਹੋ ਗਿਆ।
ਫਿਰ ਮਿਲਿਆ
कि मम्मी बाबू को उठा
ਪੰਜਾਬ ਪੁਲਿਸ ਨੇ ਸਹਾਇਤਾ ਕੀਤੀ।
ਬਾਈ ਹੈਲੋ।
रोने लग गया, बहुत रोने लग गया, तो सारे लोगों ने बताया कि फोन जल्दी लगाओ पुलिस के पास। हम फोन लगाया, तुरंत दस मिनट
ਹੈ ਵੀ ਘੋਲੂ ਘੋਲੂ ਕਰਤਾ
उसके पास फोन किया है सर। जब से पुलिस वालों ने बहुत मेहनत किया, बहुत दिन रात मेहनत किया, ना सोया न खाना खाया, तीन दिन हमारे लिए बहुत मेहनत किया। इतना तक मेहनत किया कि उसको तो गाड़ी चलाते चलाते हाथ पैर तक सूज गया। हमारे को बच्चा ला के दे दिया, मेरे आंचल में दे दिया। इसके लिए हमारे तरफ से पंजाब पुलिस का बहुत बहुत
ਚਲੋ ਠੀਕ ਹੈ ਵੀਰੇ, ਓਕੇ।
हमारा बच्चा को बलिदान देने वाला था सर, दो मिनट पहले नहीं नहीं पहुंचा पुलिस ने तो हमारा बच्चा को बलिदान दे देता सर।
वो गला कितना था?
दो मिनट पहले पहुंचा तो हमारा बच्चा वापस आ गया।
क्या हालात थे वहां पे? क्या करने वाला था बच्चे के साथ वहां पे?
बलिदान देने वाला था सर, पहले इसको मुंडन कर दिया बाल।
ਦੁਪਹਿਰ ਦੇ ਟਾਈਮ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨੈਪ ਕੀਤਾ ਸੀ ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ, ਉਹ ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਅ, ਬਰਨਾਲਾ ਪੁਲਿਸ ਦੀ ਜਿਹੜੀ ਹੈ, ਸਰਫਰਾਜ਼ ਆਲਮ ਜਿਹੜੇ ਐਸਐਸਪੀ ਆਏ ਆ, ਉਹਨਾਂ ਦੀ ਟੀਮ, ਅ, ਜਿਹਦੇ ਚ ਐਸਪੀ ਸੰਦੀਪ, ਐਸਪੀ ਸੌਰਵ ਤੇ ਡੀਐਸਪੀ ਸਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ, ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ। ਸਾਨੂੰ ਇਹਦੇ ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ, ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ। ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦੇ ਆ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ। ਇਹਦੇ 'ਚ ਤੁਸੀਂ ਜਿਹੜੀ ਸ- ਅ, ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ ਦੋ ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ ਅ, ਸਾਡੇ ਲਈ, ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ। ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ, ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ। ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ ਲੁਧਿਆਣੇ ਦੇ ਆ ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ, ਜਾ ਕੇ ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਅ, ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧ ਪ੍ਰਦੇਸ਼ ਚਲੇ ਗਏ। ਦੋ ਹੀ ਇਹਦੇ ਕਾਰਨ ਸੀ, ਇੱਕ ਤਾਂ ਮਿਸਲੀਡ ਜਿਹੜੀ, ਇੱਕ ਇਹਨਾਂ ਦੇ ਉੱਥੇ ਬੇਸ ਵੀ ਸੀ। ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ, ਉਹਦੇ ਵਿੱਚ ਇਹ ਹੈ, ਉਸ ਜਗ੍ਹਾ ਤੇ ਰਾਜਸ ਜਿਹੜੇ ਮੱਧ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ।
ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਉਹਨੂੰ ਉਹ ਕਹਿ ਦੋ ਵੀ ਜਿਹੜੀ ਇਸ ਢੰਗ ਦੀ ਜਿਹੜੀ ਕਿ ਸਾਡੇ ਲਈ, ਕਿਉਂਕਿ ਉਹ ਇੱਕ ਇਹ ਸੀਗਾ ਕਿਉਂਕਿ ਬ- ਹਾਂ, ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਢੰਗ ਤੇ, ਪਰ ਉਹ ਜਿਹੜੀ ਉੱਥੇ ਹੈ ਤਾਂਤਰਿਕ ਵਾਲਾ ਸਾਰਾ ਹਿਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕਾਜ਼ ਇਹ ਨਾ ਹੋਵੇ ਵੀ ਜਿਹੜਾ, ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ। ਹਜੇ ਪੁੱਛਗਿੱਛ, ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ, ਬੜਾ ਸੈਂਸਿਟਿਵ ਇਸ਼ੂ ਹੈ। ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ, ਹਰ ਜਾਨ ਦੀ ਉਨੀ ਵੈਲਿਊ ਹੈ। ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ, ਇਹਨੂੰ ਮੈਂ ਕਹੂੰਗਾ ਪੰਦਰਾਂ ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ। ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਦ ਤੋਂ, ਖੰਨੇ ਤੋਂ ਰਿਕਵਰ ਹੋਇਆ, ਉਹਨੂੰ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ। ਜੇ ਪੁਲਿਸ ਜ਼ੋਰ ਲਾਉਂਦੀ ਹੈ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਹੈ। ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਹੈ ਵੀ ਇੱਕ ਗਰੀਬ ਦੇ ਬੱਚੇ ਲਈ ਵੀ, ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁੰਮੇ ਸੀ, ਇੱਕ ਜਿਹੜਾ ਝੁੱਗੀ ਝੌਂਪੜੀ ਵਾਲਾ ਬੱਚਾ ਹੈ ਉਹਦੇ ਲਈ ਪੁਲਿਸ ਦੀ ਸਪੈਸ਼ਲ ਮੇਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਹਨਾਂ ਦੀ ਟੀਮ ਨੂੰ ਇਸ ਗੱਲ ਲਈ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ ਪੁਲਿਸ ਓਨਾ ਚਿਰ ਸੁੱਤੀ ਨਹੀਂ ਜਦ ਤੱਕ ਬੱਚੇ ਨੂੰ ਵਾਪਸ ਅਸੀਂ ਲੈ ਨਹੀਂ ਆਂਦਾ। ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਲੁਧਿਆਣੇ ਜਿਹੜੀ ਏਸ਼ੀਆ ਦੀ ਜਾਂ ਆਪਣੇ ਇੰਡੀਆ ਦੀ ਵਨ ਆਫ the biggest ਡਕੈਤੀ ਸੀ, ਅੱਠ ਕਰੋੜ ਦੇ ਕਰੀਬ ਹੋਈ ਸੀ, ਉਹਦੇ ਵਿੱਚ ਉਹ ਤੁਸੀਂ ਵੱਖ-ਵੱਖ ਨਾਂ ਦਿੱਤੇ ਸੀ ਉਹਨੂੰ, ਜਿਹੜੀ ਉਹ ਲੇਡੀ ਡਾਕਾ ਮਾਰਨ ਵਾਲੀ ਸੀ, ਤੁਹਾਡੇ ਵੱਲੋਂ ਕਈਆਂ ਨੇ ਕਿਹਾ ਗਿਆ ਸੀ ਵੀ ਡਾਕੂ ਹਸੀਨਾ ਜਾਂ ਹੋਰ ਹੈ, ਉਹ ਸਾਨੂੰ ਬਾਅਦ ਚ ਤੁਹਾਡੇ ਵੱਲੋਂ ਹੀ ਦੱਸਦੇ ਰਹੇ। ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਦਮਨਪ੍ਰੀਤ, ਉਸ ਇਨਸੀਡੈਂਟ ਦੇ ਵਿੱਚ ਜਿਹੜਾ ਇਹਦੇ ਵਿੱਚ ਮੁੱਖ ਮੋਟਰਸਾਈਕਲ ਤੇ ਚਲਾਉਣ ਵਾਲਾ ਸੀ, ਉਸ ਦੇ ਵਿੱਚ ਇਹ ਬਾਰਾਂ ਜਨਵਰੀ ਵੀਹ ਸੌ ਚੌਵੀ, ਇੱਕ ਸਾਲ ਅ, ਲਗਭਗ ਇਹਨੂੰ ਇਹ ਪਹਿਲਾਂ ਇਹ ਜ਼ਮਾਨਤ ਤੇ ਆਇਆ ਸੀ। ਹਾਂ, ਤੇ ਉਹ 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 ਕੇਸ ਵੀ ਟਰੇਸ ਹੋਇਆ ਸੀ। ਇਹਦੇ ਨਾਲ ਦੂਸਰਾ ਜਿਹੜਾ ਹੈਗਾ ਅਦਿੱਤਿਆ, ਉਹ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਦੋ ਮੁਲਜ਼ਮ ਉਹ ਹੈ ਜਿਹੜੇ ਕਿ ਉਸ ਲੁਧਿਆਣਾ ਡਕੈਤੀ ਦੇ ਵਿੱਚ ਵੀ ਇਹਦੇ ਵਿੱਚ ਸੀਗੇ। ਇਹਦੇ ਚ ਜਿਹੜਾ ਅਦਿੱਤਿਆ ਉਰਫ ਨੰਨੀ ਨੰਨੂ ਹੈ ਤੇ ਇਹ ਇਹ ਵੀ ਘੁਮਿਆਰ ਗਲੀ ਵਾਸੀ, ਅ, ਜੰਡ- ਜੰਡਵਾਲਾ ਰੋਡ, ਘੁਮਿਆਰ ਵਾਲੀ ਗਲੀ, ਬਰਨਾਲਾ, ਇਹ ਦੋਨੇ ਜਾਣੇ ਇੱਥੇ ਆ। ਇਹਦੇ ਵਿੱਚ ਜਿਹੜਾ ਇਸ ਅੱਛਾ ਕੰਮ ਕਰਨ ਲਈ ਡੀਜੀ ਪੰਜਾਬ ਨੇ ਕਿਹਾ ਵੀ ਜਿਹੜੀ ਤੁਸੀਂ ਰਿਕਮੈਂਡ ਕਰ ਦੋਗੇ ਉਹਨਾਂ ਨੂੰ ਉਹਦੀ ਪ੍ਰਮੋਸ਼ਨ ਦਿੱਤੀ ਜਾਊਗੀ, ਇਹ ਟੀਮ ਨੂੰ ਕੈਸ਼ ਰਿਵਾਰਡਸ ਦਿੱਤੇ ਜਾਣਗੇ। ਨਾਲ ਨਾਲ ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ, ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ ਝੌਂਪੜੀ ਵਾਲਾ ਸੀ, ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਢੰਗ ਨਾਲ ਦਿੰਦੇ ਹਾਂ। ਇਹ ਮੈਂ ਅੱਜ ਤੁਹਾਡੇ ਇਹ, ਵਿੱਚ ਇਸ ਗੱਲ ਨੂੰ ਵੀ ਕਰੂੰਗਾ ਉਸ ਬੱਚੇ ਨੂੰ, ਕਿਉਂਕਿ ਕਿੰਡਰਗਾਰਟਨ ਤੋਂ ਸ਼ੁਰੂ ਹੋਣਾ ਹੈ, ਉਹਦਾ ਅਸੀਂ ਆਪਦਾ ਜਿਹੜਾ ਜਿਹੜਾ ਹੈਗਾ ਜਿਹੜੀ ਉਹਦੀ ਟੈਂਥ ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਦੇ ਜਿਹਨੂੰ ਮਰਜ਼ੀ ਕਹਿ ਕੇ ਕਰਾਈਏ, ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ, ਜੇ ਉਹਦੇ ਮਾਂ-ਬਾਪ ਦੀ ਮਨਜ਼ੂਰੀ ਲੈ ਕੇ, ਜੇ ਮਾਂ-ਬਾਪ ਚਾਹਣਗੇ, ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜ੍ਹਦੇ ਆ, ਜੇ ਉਹਦੇ ਪੇਰੈਂਟਸ ਚਾਹਣਗੇ, ਅਸੀਂ ਆਪਦੇ ਜਿੱਥੋਂ ਮਰਜ਼ੀ ਰਿਸੋਰਸਿਸ ਕਰਕੇ, ਆਪਦੇ ਦੋਸਤ ਮਿੱਤਰਾਂ ਦੇ ਰਿਸੋਰਸਿਸ ਦੇ ਨਾਲ ਅਸੀਂ ਉਸ ਗੱਲ ਨੂੰ ਉਸ ਬੱਚੇ ਨੂੰ ਉੱਥੋਂ ਪੜ੍ਹਾਵਾਂਗੇ। ਸ਼ਾਇਦ ਉਹ ਬੱਚਾ ਪਤਾ ਨਹੀਂ ਕੀ ਕਿਸਮਤ ਲੈ ਕੇ ਆਇਆ, ਕਿਸੇ ਟਾਈਮ ਦੇ ਵਿੱਚ ਸ਼ਾਇਦ ਹੋ ਸਕਦਾ ਇਹਨਾਂ ਕੁਰਸੀਆਂ ਤੇ ਬੈਠ ਕੇ ਉਹ ਦੂਜੇ ਕ੍ਰਾਈਮ ਕਰਨ ਵਾਲੇ। ਦੂਜੀ ਗੱਲ ਇਹ, ਜਦੋਂ ਚੰਗਾ ਕੰਮ ਕਰਦੇ ਆ, ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਦੇ ਆ। ਅਸੀਂ ਆਪਦਾ ਕੰਮ ਕਰਦੇ ਰਹਿੰਦੇ ਆ, ਉਹਦੇ ਵਿੱਚ ਕਈ ਵਾਰੀ ਥੋੜ੍ਹਾ ਜਿਹਾ ਨਹੀਂ ਵੀ ਐਪਰੀਸ਼ੀਏਟ ਕਰਦੇ, ਪਰ ਸਾਡੇ ਲਈ ਮੇਰਾ ਮੇਰਾ ਇਹ ਹਮੇਸ਼ਾ ਮੰਨਣਾ, ਹਰ ਕ੍ਰਿਮੀਨਲ ਜੇ ਵਰਦੀ ਪਾਈ ਹੈ ਨਾ, ਹਰ ਮਾੜਾ ਬੰਦਾ ਤੇ ਹਰ ਕ੍ਰਿਮੀਨਲ ਸਾਨੂੰ ਗਾਲਾਂ ਕੱਢਦਾ ਹੋਵੇ, ਹਰ ਚੰਗਾ ਸ਼ਹਿਰੀ ਉਹ ਸੁੱਖ ਦੀ ਨੀਂਦ ਸੌਂਦਾ ਹੋਵੇ, ਇਹ ਸਾਡੀ ਪੁਲਿਸ ਅਫਸਰ ਦੀ ਕਾਮਯਾਬੀ ਹੈ। ਮੇਰੇ ਆਉਣ ਦਾ ਇੱਥੇ ਕਾਰਨ ਵੀ ਇਹ ਹੈ ਕਿ ਸਾਡੀ ਟੀਮ ਨੇ ਇਸ ਗੱਲ ਨੂੰ ਲਾਗੂ ਕਰਕੇ ਦਿਖਾਇਆ। ਇਹਨਾਂ ਨੂੰ ਮੈਂ ਇਸ ਗੱਲ ਲਈ ਸਪੈਸ਼ਲੀ ਇਹਨਾਂ ਨੂੰ ਸ਼ਾਬਾਸ਼ ਵੀ ਦੇਵਾਂਗਾ। ਇਹਨੂੰ ਹਾਈਐਸਟ ਲੈਵਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਗਿਆ ਤੇ ਇਹਦੇ ਵਿੱਚ ਇਹਨਾਂ ਨੂੰ ਦੂਜੀ ਗੱਲ ਇਹ, ਜਿੰਨੇ ਰਿਵਾਰਡ, ਜਿੰਨੇ ਤਗਮੇ ਤੇ ਜਿੰਨੇ ਮੈਡਲ ਮਿਲਦੇ ਹੁੰਦੇ ਆ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਹੁਣ ਬਸ ਹੈ। ਇਹਦਾ ਮਤਲਬ ਹੁੰਦਾ ਹੋਰ ਜ਼ਿੰਮੇਵਾਰੀ ਅੱਗੇ ਨਾਲੋਂ ਵੀ। ਜੇ ਅੱਗੇ ਤੁਸੀਂ ਲੋਕ ਐਕਸਪੈਕਟ ਕਰਦੇ ਆ ਵੀ ਪੁਲਿਸ ਤਾਂ ਸੌਂਦੀ ਹੋਈ ਨਹੀਂ, ਰਾਤ ਨੂੰ ਵੀ ਜਾਗੇ, ਦਿਨ ਨੂੰ ਵੀ ਜਾਗੇ, ਜੇ ਤੁਸੀਂ ਅੱਗੇ ਬਾਰਾਂ ਘੰਟੇ ਕੰਮ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਜਦੋਂ ਰਿਵਾਰਡ ਮੈਡਲ ਮਿਲ ਜਾਂਦੇ ਆ। ਸਰਫਰਾਜ਼, ਤੁਹਾਡੀ ਟੀਮ ਲਈ ਅੱਗੇ ਲਈ ਹੋਰ ਵੀ ਚੈਲੰਜ ਹੈ, ਇਹਦਾ ਮਤਲਬ ਅੱਗੇ ਤੋਂ ਵੱਧ ਮਿਹਨਤ ਕਰਾਂਗੇ ਤੇ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਜਿਵੇਂ ਸਿਟੀ ਪਟਿਆਲਾ ਦੇ ਵਿੱਚ ਵੀ ਇਹਨਾਂ ਨੇ ਕ੍ਰਾਈਮ ਨੂੰ ਕੰਟਰੋਲ ਕਰਦੇ ਰਹੇ ਆ, ਇਹਨਾਂ ਦੀ ਬਹੁਤ ਹੀ ਅੱਛੀ ਟੀਮ ਹੈ। ਸਪੈਸ਼ਲੀ ਦੇਖੋ, ਨਾਮ ਹੈ ਇੰਸਪੈਕਟਰ ਬਲਜੀਤ ਦਾ ਲੈ ਲਿਆ, ਐਸਐਚਓ ਤੁਹਾਡੇ ਹੈਗੇ ਲਖਵਿੰਦਰ, ਹਾਂ ਲਖਵਿੰਦਰ ਦਾ ਨਾਮ ਲੈ ਲਿਆ, ਪਰ ਉਹਦੇ ਵਿੱਚੋਂ ਉਹ ਮੁਲਾਜ਼ਮਾਂ ਦੇ ਨਾਂ ਰਹਿ ਜਾਂਦੇ ਹੁੰਦੇ ਆ ਜਿਹੜੇ ਛੋਟੇ ਮੁਲਾਜ਼ਮ ਜਿਹੜੇ ਨਾਲ ਤੱਕ ਜਾਂਦੇ ਆ, ਜਿਹੜੇ ਰਾਤ ਤੱਕ ਜਾਗਦੇ ਆ, ਜਿਹਨੇ ਗੱਡੀ ਡਰਾਈਵ ਕੀਤੀ, ਵਹੀਕਲ ਡਰਾਈਵ ਕੀਤਾ, ਜਦੋਂ ਅਫਸਰ ਦੇ ਵਿੱਚ ਬੈਠਾ ਸੌਂ ਰਿਹਾ ਹੁੰਦਾ ਤੇ ਉਹ ਮੁਲਾਜ਼ਮ ਵੀ ਉਹਦੇ ਵਿੱਚ ਹੁੰਦੇ ਆ। ਇਸ ਕਰਕੇ ਇਹਦੀ ਕ੍ਰੈਡਿਟ ਵਾਲੀ ਗੱਲ ਇਹ ਹੈ, ਛੋਟਾ ਬੱਚਾ ਜਿਹਨੂੰ ਕਿ ਇਹ ਪੁਲਿਸ, ਪੰਜਾਬ ਪੁਲਿਸ ਉਹ ਹੈ ਜਿਹਦਾ ਬਹਾਦਰੀ 'ਚ ਸਾਰੇ ਹਿੰਦੁਸਤਾਨ ਦੇ ਵਿੱਚ ਨਾਂ ਹੈ, ਤੇ ਇਹ ਪੁਲਿਸ ਕੱਲੀ ਇਹ ਨਹੀਂ ਵੀ ਅਮੀਰਾਂ ਦੇ ਬੱਚੇ ਗੁਆਚੇ ਹੋਣ ਤੇ ਉਹਦੇ ਲਈ ਹੀ ਉਹ ਕਰਦੀ ਹੈ, ਝੁੱਗੀ ਵਾਲੇ ਬੱਚੇ ਲਈ ਵੀ ਉਨੀ ਇੰਪੋਰਟੈਂਸ ਹੈ। ਸਾਡੀ ਹਰ ਜਾਨ ਸਾਡੇ ਲਈ ਅਹਿਮੀਅਤ ਹੈ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਬੱਚੇ ਨੂੰ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਕੇ ਅੱਛੇ ਥਾਂ ਦੇ ਵਿੱਚ ਬੈਸਟ ਸਕੂਲ ਦੇ ਵਿੱਚ ਪੜ੍ਹਾਵਾਂਗੇ, ਜਿਹੜੀ ਉਹ ਇੱਕ ਤਾਂ ਕਿ ਸੁਨੇਹਾ ਜਾ ਸਕੇ ਕਿ ਉਹ ਸ਼ਾਇਦ ਉਹਦੇ ਕਰਮਾਂ ਦਾ ਸਾਡੇ ਰਾਹੀਂ ਉਹਦਾ ਕੋਈ ਜੁੜਿਆ ਹੋਇਆ ਸੀ ਪੁਰਾਣੇ ਲੈਣੇ।